ਕਈ ਮੇਰੇ ਦੋਸਤ ਜਿਹੜੇ ਜ਼ਿੰਦਗੀ ਤੋਂ ਹਾਰ ਮੰਨ ਚੁੱਕੇ ਆ, ਸੋ ਉਹਨਾਂ ਨੂੰ ਵੀ ਇਸ ਵੀਡੀਓ ਤੋਂ ਕੋਈ ਨਾ ਕੋਈ ਸੇਧ ਮਿਲੇਗੀ। ਸਿੱਖਣ ਦਾ ਦੂਸਰਾ ਨਾਮ ਹੀ ਜ਼ਿੰਦਗੀ ਹੈ। ਆਹ ਦੇਖੋ, ਇਹ ਬਾਪੂ ਜੀ ਹੁਣੀ ਪਠਾਨਕੋਟ ਤੋਂ ਆਏ ਆ।
ਮੇਰਾ ਨਾਮ ਹੀ ਇੰਦਰ ਸਿੰਘ।
ਇਹ ਸਾਡੇ ਲਈ ਇੱਕ ਪਠਾਨਕੋਟ ਤੋਂ ਸਬਜ਼ੀ ਵੀ ਲੈ ਕੇ ਆਏ ਆ ਜੀ ਸਪੈਸ਼ਲ। ਚਲੋ ਸਾਡੇ ਇਲਾਕੇ 'ਚ ਨਹੀਂ ਹੁੰਦੀ। ਕਿਆ ਕਹਿੰਦੇ, ਇਹ ਇਹਦੇ ਰਿਸ਼ਤੇਦਾਰ ਹੈ ਜੀ, ਇਹਨਾਂ ਦੇ ਜਵਾਈ। ਲੋ ਬਾਪੂ ਜੀ, ਹੁਣ ਮਾਈਕ ਤੁਹਾਨੂੰ ਫੜਾ ਦੇਣਾ, ਹੁਣ ਤੁਸੀਂ ਦੋਸਤਾਂ ਨਾਲ ਆਪਣੇ ਸਾਰੇ ਵਿਚਾਰ ਦਿਲ ਦੇ ਸਾਂਝੇ ਕਰਨੇ ਆ ਜੀ।
ਮੈਂ ਜ਼ਿੰਦਗੀ ਨੂੰ ਹਾਰ ਚੁੱਕਿਆ ਸੀ, ਮੌਤ ਦੇ ਨੇੜੇ ਪੁੱਜ ਚੁੱਕਿਆ ਸੀ। ਕਿਸੇ ਡਾਕਟਰ ਦੀ ਦਵਾਈ ਮੈਨੂੰ ਕੰਮ ਨਹੀਂ ਆਈ। ਹਾਰ ਕੇ ਮੈਂ ਕੁਦਰਤ ਨਾਲ ਜੁੜਿਆ, ਸੰਗੀਤ ਨਾਲ ਪਿਆਰ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਹਾਂ ਕਿ ਸਾਰੇ ਦੋਸਤ ਚੜ੍ਹਦੀ ਕਲਾ 'ਚ ਤੰਦਰੁਸਤ ਹੋਣਗੇ। ਸੋ ਦੋਸਤੋ, ਤੁਸੀਂ ਵੇਖ ਰਹੇ ਹੋ YouTube ਔਰ Facebook channel jairam bela virsa। ਦੋਸਤੋ, ਸਿਆਣੇ ਕਹਿੰਦੇ ਹੁੰਦੇ ਆ ਕਿ ਪੜ੍ਹਨ ਲਿਖਣ ਦੀ ਔਰ ਕੁਝ ਵੀ ਸਿੱਖਣ ਲਈ ਕਿਸੇ ਉਮਰ ਦੀ ਜ਼ਰੂਰਤ ਨਹੀਂ, ਦਿਲ ਦੇ ਅੰਦਰ ਸ਼ੌਂਕ ਦਾ ਹੋਣਾ ਜ਼ਰੂਰੀ ਹੈ। ਆਹ ਦੇਖੋ ਜੀ, ਸਾਹਮਣੇ ਆ ਬਾਪੂ ਜੀ ਬੈਠੇ ਆ, ਇਹ ਪਠਾਨਕੋਟ ਤੋਂ ਆਏ ਆ, ਜਿਹੜੇ ਉਸਤਾਦ ਜੀ ਨਾਲ ਬਾਪੂ ਜੀ ਬੈਠੇ ਆ, ਤੇ ਇਹ ਸਾਡੇ ਲਈ ਆਂਦੇ ਹੋਏ ਕਿਉਂਕਿ ਪਿਆਰ ਆ ਦੋਸਤੋ, ਇਹ ਤੁਹਾਡਾ ਸਾਰਿਆਂ ਦਾ ਉਸਤਾਦ ਜੀ ਲਈ ਪਿਆਰ ਆ। ਦੇਖੋ, ਇਹ ਸਾਡੇ ਲਈ ਇੱਕ ਪਠਾਨਕੋਟ ਤੋਂ ਸਬਜ਼ੀ ਵੀ ਲੈ ਕੇ ਆਏ ਆ ਜੀ ਸਪੈਸ਼ਲ। ਚਲੋ ਸਾਡੇ ਇਲਾਕੇ 'ਚ ਨਹੀਂ ਹੁੰਦੀ। ਕਿਆ ਕਹਿੰਦੇ ਸਬਜ਼ੀ ਦਾ ਨਾਮ ਕਿਆ ਹੈ? ਕੁੰਦਲੂ। ਹਾਂਜੀ, ਇਹਨੂੰ ਕੁੰਦਲੂ ਕਹਿੰਦੇ ਜੀ, ਇਹ ਪਠਾਨਕੋਟ ਦੀ ਸਬਜ਼ੀ ਆ ਦੋਸਤੋ। ਆ ਦੇਖੋ,
ਇਹਦਾ ਸਲਾਦ ਵੀ ਬਹੁਤ ਵਧੀਆ ਬਣਦਾ।
ਆਹ ਦੇਖੋ, ਇਹਦਾ ਸਲਾਦ ਵੀ ਬਣਦਾ, ਸਬਜ਼ੀ ਬਣਦੀ ਆ। ਸੋ ਇਹ ਬਾਪੂ ਜੀ ਆਏ ਆ ਜੀ, ਕਹਿੰਦੇ ਸਿੱਖਣ ਦੀ ਔਰ ਪੜ੍ਹਨ ਲਿਖਣ ਦੀ ਕੋਈ ਉਮਰ ਨਹੀਂ ਹੁੰਦੀ, ਹੈ ਨਾ ਜੀ। ਸੋ ਉਹ ਸਿਆਣੇ ਕਹਿੰਦੇ ਹੁੰਦੇ ਆ ਕਿ ਪੜ੍ਹਨ ਲਿਖਣ ਲਈ ਔਰ ਜ਼ਿੰਦਗੀ ਦੇ ਵਿੱਚ ਕੁਝ ਵੀ ਸਿੱਖਣ ਲਈ ਕੋਈ ਉਮਰ ਨਹੀਂ ਮਾਇਨੇ ਰੱਖਦੀ, ਉਮਰ ਦਾ ਹੋਣਾ ਜ਼ਰੂਰੀ ਨਹੀਂ ਹੈ, ਇਨਸਾਨ ਦੇ ਅੰਦਰ ਸ਼ੌਂਕ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਸਿੱਖਣ ਦਾ ਦੂਸਰਾ ਨਾਮ ਹੀ ਜ਼ਿੰਦਗੀ ਹੈ। ਆਹ ਦੇਖੋ, ਇਹ ਬਾਪੂ ਜੀ ਹੁਣੀ ਪਠਾਨਕੋਟ ਤੋਂ ਆਏ ਆ।
ਮੇਰਾ ਨਾਮ ਹੀ ਇੰਦਰ ਸਿੰਘ।
ਇਹ ਬਾਪੂ ਜੀ ਉਹਨਾਂ ਦਾ ਨਾਮ ਹੈਗਾ ਜੀ ਇੰਦਰ ਇੰਦਰ ਸਿੰਘ ਹੈ ਬਾਪੂ ਜੀ ਦਾ ਨਾਮ।
ਮੈਂ ਹਿਮਾਚਲ 'ਚ ਸੀ, ਮੇਰੀ ਜ਼ਮੀਨ ਹਿਮਾਚਲ 'ਚ ਸੀ।
ਇਹ ਪਠਾਨਕੋਟ ਤੋਂ ਆਏ ਆ ਜੀ, ਤੇ ਇਹ ਬਾਪੂ ਜੀ ਹੁਣੀ ਤੁਹਾਨੂੰ ਆਪ ਦੱਸਣਗੇ ਕਿ ਉਸਤਾਦ ਜੀ ਉਹਨਾਂ ਨੂੰ ਇਹ YouTube 'ਤੇ ਔਰ Facebook 'ਤੇ ਵੇਖਦੇ ਸੀ, ਤੇ ਚਲੋ ਅੱਜ ਸਬੱਬ ਬਣਿਆ, ਇਹ ਬਾਪੂ ਜੀ ਹੁਣੀ ਉਸਤਾਦ ਜੀ ਉਹਨਾਂ ਨੂੰ ਮਿਲਣ ਆਏ ਆ, ਤੇ ਇਹਨਾਂ ਨੇ ਗੁਰਧਾਰਨਾ ਵੀ ਕੀਤੀ ਆ ਤੇ ਤੂੰਬੀ ਵੀ ਲਿੱਤੀ ਆ। ਤੇ ਇੱਧਰ
ਇਹ ਸਮਰਾਲੇ ਤੋਂ ਸਾਡੇ ਜਵਾਈ ਆ,
ਇਹ ਇਹਦੇ ਰਿਸ਼ਤੇਦਾਰ ਹੈ ਜੀ, ਇਹਨਾਂ ਦੇ ਜਵਾਈ ਆ, ਇਹ ਸਮਰਾਲੇ ਤੋਂ ਆ ਜੀ। ਤੇ ਉੱਧਰ ਉਹ ਬਾਪ ਉਹ ਅੰਕਲ ਜੀ, ਇਹ ਦੋਸਤ ਆਏ ਆ ਜੀ।
ਇਹ ਯਾਰ ਦੋਸਤ ਮੇਰਾ।
ਦੇਖੋ, ਦੋਸਤ ਵੀ ਨਾਲ ਆਏ ਆ ਬਾਪੂ ਜੀ ਦੇ। ਤੇ ਚਲੋ ਹੁਣ ਆਪਾਂ ਬਾਪੂ ਜੀ ਹੁਣਾਂ ਦੇ ਮੂੰਹੋਂ ਸੁਣਦੇ ਆ ਜੀ, ਔਰ ਇਹਨਾਂ ਦੇ ਵਿਚਾਰ ਜਾਣਦੇ ਆ ਕਿ ਬਾਪੂ ਜੀ ਹੁਣੀ ਅੱਜ ਉਸਤਾਦ ਜੀ ਹੁਣਾਂ ਕੋਲ ਕਿੱਦਾਂ ਆਏ ਆ ਤੇ ਅਸਲ ਮਕਸਦ ਕਿਆ ਏ ਉਸਤਾਦ ਜੀ ਹੁਣਾਂ ਕੋਲ ਆਉਣ ਦਾ। ਸਤਿ ਸ੍ਰੀ ਅਕਾਲ ਬਾਪੂ ਜੀ। ਲੋ ਬਾਪੂ ਜੀ, ਹੁਣ ਮਾਈਕ ਤੁਹਾਨੂੰ ਫੜਾ ਦੇਣਾ, ਹੁਣ ਤੁਸੀਂ ਦੋਸਤਾਂ ਨਾਲ ਆਪਣੇ ਸਾਰੇ ਵਿਚਾਰ ਦਿਲ ਦੇ ਸਾਂਝੇ ਕਰਨੇ ਆ ਜੀ, ਔਰ ਤੁਸੀਂ ਦੋਸਤਾਂ ਨੂੰ ਸਾਰੀ ਡਿਟੇਲ ਦੱਸ ਦਿਓ ਜੀ ਵੀ ਤੁਸੀਂ ਉਸਤਾਦ ਜੀ ਨੂੰ ਕਦ ਤੋਂ ਫੋਲੋ ਕਰਦੇ ਆ ਤੇ ਤੁਹਾਡੇ ਮਨ ਵਿੱਚ ਕਿਸ ਤਰ੍ਹਾਂ ਇਹ ਆਈਡੀਆ ਆਇਆ ਕਿ ਮੈਂ ਵੀ ਪੰਜਾਬੀ ਲੋਕ ਸਾਜ਼ ਸਿੱਖਾਂ, ਵਜਾਵਾਂ ਤੇ ਆਪ ਆਪਣੇ ਹੱਥੀਂ ਵਜਾਵਾਂ। ਆਹ ਲਓ ਜੀ, ਸਾਡੇ ਦੋਸਤਾਂ ਨਾਲ ਗੱਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ, ਮੈਂ ਜ਼ਿੰਦਗੀ ਨੂੰ ਹਾਰ ਚੁੱਕਿਆ ਸੀ, ਮੌਤ ਦੇ ਨੇੜੇ ਪੁੱਜ ਚੁੱਕਿਆ ਸੀ। ਕਿਸੇ ਡਾਕਟਰ ਦੀ ਦਵਾਈ ਮੈਨੂੰ ਕੰਮ ਨਹੀਂ ਆਈ। ਹਾਰ ਕੇ ਮੈਂ ਕੁਦਰਤ ਨਾਲ ਜੁੜਿਆ, ਸੰਗੀਤ ਨਾਲ ਪਿਆਰ ਕੀਤਾ, ਜਾਨਵਰਾਂ ਨਾਲ ਪਿਆਰ ਕੀਤਾ, ਦਰਖਤਾਂ ਨਾਲ ਪਿਆਰ ਕੀਤਾ ਅਤੇ ਮੇਰੀ ਜ਼ਿੰਦਗੀ ਜਿਹੜੀ ਆ ਹੁਣ ਬਿਲਕੁਲ ਠੀਕ ਹੈ। ਸੱਤ ਅੱਠ ਮਹੀਨੇ ਕੋਈ ਦਵਾਈ ਨਹੀਂ ਖਾਧੀ, ਮੈਂ ਬਿਲਕੁਲ ਘੋੜੇ ਵਰਗਾ ਹੁਣ, ਸਾਰੇ ਕੰਮ ਕਰਦਾ। ਅਤੇ ਮੈਂ ਕਹਿੰਦਾ ਕੁਦਰਤ ਨਾਲ ਜੁੜੋ, ਕੁਦਰਤ ਦਾ ਨੁਕਸਾਨ ਨਾ ਕਰੋ ਅਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ। ਅਤੇ ਮੈਨੂੰ ਗਾਣੇ ਲਿਖਣ ਦਾ ਬਹੁਤ ਸ਼ੌਂਕ ਹੈ। ਕਿਸੇ ਗਾਇਕ ਵੀਰ ਨੂੰ ਗਾਣੇ ਦੀ ਲੋੜ ਹੋਵੇ, ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਮੇਰੇ ਕੋਲ ਆਣ ਕੇ ਗਾਣੇ ਫਰੀ ਲੈ ਸਕਦਾ। ਮੇਰੇ ਕੋਲ ਪੰਜਾਹ ਗਾਣੇ ਆਖੇ ਤਿਆਰ ਹੈ। ਦੇਖੋ ਗੱਲ ਇੱਦਾਂ, ਮੈਂ ਇਹਨਾਂ ਦੀ YouTube 'ਤੇ ਵੀਡੀਓ ਦੇਖਦਾ ਰਹਿੰਦਾ ਕਾਫੀ ਚਿਰ ਤੋਂ ਅਤੇ ਮੈਨੂੰ ਆਉਣ ਦਾ ਸਬੱਬ ਨਹੀਂ ਮਿਲਿਆ।
ਠੀਕ ਹੈ ਜੀ।
ਹੁਣ ਮੇਰਾ ਇੱਥੇ ਜ਼ਰੂਰੀ ਪ੍ਰੋਗਰਾਮ ਸੀ ਮਲੇਰਕੋਟਲੇ ਦਾ, ਲੁਧਿਆਣੇ ਦਾ, ਸਮਰਾਲੇ ਦਾ, ਇਸ ਕਰਕੇ ਮੈਂ ਇੱਧਰ ਆਇਆ ਅਤੇ ਮੈਂ ਅੱਜ ਕਿਹਾ ਇਹਨਾਂ ਨੂੰ ਮੈਂ ਮਿਲ ਕੇ ਜਾਣਾ ਅਤੇ ਨਾਲ ਤੂੰਬੀ ਲੈ ਕੇ ਜਾਣੀ ਹੈ।
ਹਾਂਜੀ।
ਅਤੇ ਮੈਂ ਹੁਣ ਬਰਸਾਤ 'ਚ ਆਵਾਂਗਾ, ਇਹਨਾਂ ਕੋਲ ਦਸ ਦਿਨ ਰਵਾਂਗਾ ਅਤੇ ਫਿਰ ਮੈਂ ਆਣ ਕੇ ਜਾਚ ਹੋਰ ਸਿੱਖਾਂਗਾ। ਲਓ ਜੀ,
ਹੋਰ ਜੀ, ਤੁਹਾਨੂੰ ਇੱਥੇ ਆ ਕੇ ਵਧੀਆ ਲੱਗਿਆ ਜੀ?
ਬਿਲਕੁਲ ਜੀ,
ਦਿਲ ਨੂੰ ਸਕੂਨ ਮਿਲਿਆ ਜੀ?
ਮੈਂ ਕਿ ਮਜ਼ਾ ਆ ਗਿਆ।
ਵੈ ਵੈਸੇ ਤੁਹਾਡਾ ਵੀ ਏਰੀਆ ਬਹੁਤ ਸੋਹਣਾ ਜੀ, ਤੇ ਦੋਸਤਾਂ ਨੂੰ ਇਹ ਵੀ ਦੱਸੋ, ਸਾਡਾ ਏਰੀਆ ਇੱਧਰ ਚਮਕੌਰ ਸਾਹਿਬ, ਇਹ ਸ਼ਹੀਦ ਸਿੰਘਾਂ ਦੀ ਧਰਤੀ ਹੈ ਜੀ। ਔਰ ਵਧੀਆ ਲੱਗਿਆ ਜੀ ਵਾਤਾਵਰਨ?
ਆਪਾਂ ਗੁਰਦੁਆਰੇ ਜਾਂਦੇ ਰਹਿੰਦੇ ਹਾਂ ਇੱਧਰ ਸਾਰੇ, ਮਾਸੀ ਵਾੜਾ ਕੀ ਆ, ਚਮਕੌਰ ਸਾਹਿਬ ਕੀ, ਸਰਹੰਦ ਕੀ, ਫਤਿਹਗੜ੍ਹ ਸਾਹਿਬ ਕੀ ਆ, ਭੱਠਾ ਸਾਹਿਬ ਕੀ, ਸਾਰੇ ਗੁਰਦੁਆਰੇ ਆਪਾਂ ਜਾਂਦੇ ਰਹਿੰਦੇ ਹਾਂ।
ਤੇ ਆਪਣੇ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਨੌਜਵਾਨਾਂ ਨੂੰ ਇਹ ਕਹਾਂਗਾ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਸੰਭਾਲੋ। ਜੇ ਤੁਹਾਡੀ ਸਿਹਤ ਹੈ ਤੇ ਤੁਹਾਡੇ ਕੋਲ ਕੁਝ ਵੀ ਨਾ ਹੋਵੇ, ਤੁਸੀਂ ਤਬ ਕਾਮਯਾਬ ਹੋ। ਜੇ ਤੁਹਾਡੇ ਕੋਲ ਕਰੋੜਾਂ ਰੁਪਈਆ, ਜੇ ਤੁਹਾਡੀ ਸਿਹਤ ਨਹੀਂ ਚੰਗੀ ਤੇ ਉਹ ਬੇਅਰਥ ਹੈ, ਉਹਦਾ ਕੋਈ ਮੁੱਲ ਨਹੀਂ ਗਾ।
ਹਾਂਜੀ, ਕਿ- ਕਿਉਂਕਿ ਪੰਜਾਬ ਸਾਡਾ ਅੱਜ ਵੀ ਅਮੀਰ ਆ, ਅਮੀਰ ਥਾ ਔਰ ਹਮੇਸ਼ਾ ਅਮੀਰੇ ਰਹੇਗਾ। ਇਹ ਕਮੀਆਂ ਸਾਡੇ ਵਿੱਚ ਹੈ ਜਿਹੜੇ ਅਸੀਂ ਨਸ਼ਿਆਂ ਪੱਤਿਆਂ ਨੂੰ ਲੱਗੇ ਆ ਜੀ।
ਮੈਂ ਨਸ਼ਿਆਂ ਮੈਂ ਨਸ਼ੇ ਤੇ ਵੀ ਗਾਣੇ ਲਿਖੇ ਆ, ਮੈਂ ਨਸ਼ਿਆਂ ਦੇ ਵੀ ਗਾਣੇ ਬਹੁਤ ਲਿਖੇ ਹੋਏ ਆ।
ਹਾਂਜੀ, ਬਿਲਕੁਲ ਠੀਕ।
ਹਾਂਜੀ, ਮੈਂ ਹਰ ਤਰ੍ਹਾਂ ਦੇ ਗਾਣੇ ਲਿਖਦਾ, ਸੱਭਿਆਚਾਰਕ ਲਿਖਦਾ, ਕੋਈ ਬੁਰਾ ਨਹੀਂ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬਹਿ ਕੇ ਸੁਣ ਸਕਦਾ।
ਸੋ ਬਹੁਤ ਬਹੁਤ ਧੰਨਵਾਦ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਤੁਸੀਂ ਵੇਖਿਆ ਕਿ ਬਾਪੂ ਜੀ ਪਠਾਨਕੋਟ ਤੋਂ ਆਏ ਸੀ ਤੇ ਤੁਸੀਂ ਇਹਨਾਂ ਦੇ ਵਿਚਾਰ ਵੀ ਜਾਣੇ। ਸੋ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਔਰ ਕਈ ਮੇਰੇ ਦੋਸਤ ਜਿਹੜੇ ਜ਼ਿੰਦਗੀ ਤੋਂ ਹਾਰ ਮੰਨ ਚੁੱਕੇ ਆ, ਸੋ ਉਹਨਾਂ ਨੂੰ ਵੀ ਇਸ ਵੀਡੀਓ ਤੋਂ ਕੋਈ ਨਾ ਕੋਈ ਸੇਧ ਮਿਲੇਗੀ। ਸੋ ਅਗਰ ਇਹ ਵੀਡੀਓ ਵਧੀਆ ਲੱਗੀ, ਅਗਰ ਤੁਸੀਂ ਸਾਡੀਆਂ ਵੀਡੀਓਜ਼ ਪਸੰਦ ਕਰਦੇ ਆ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ, ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ, ਪਲੀਜ਼ ਲਾਈਕ ਕਰ ਦੇਣਾ ਔਰ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦੇਣਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।